ਦੀ ਗੱਲ ਹੈ ਜੀ ਸਾਡੇ ਮਾਨਜੋਗ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਮਾਨਜੋਗ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਸਾਰੇ ਦੇਸ਼ ਦੇ ਵਿੱਚ ਇੱਕ ਹੋਰ ਜਿਹੜਾ ਡਬਲ ਬੂਸਟ ਜਿਹੜਾ ਮਹਿਸੂਸ ਕਰ ਰਹੇ ਆਂ ਹੋਰ ਰਫ਼ਤਾਰ ਨਾਲ ਵੱਧ ਕੇ ਕੰਮ ਕਰਾਂਗੇ ਔਰ ਹੌਸਲੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰਾਂ ਨੇ ਤੁਸੀਂ ਦੇਖਿਆ ਹੋਊਗਾ ਹੌਸਲੇ ਇੱਕ ਵਾਰੀ ਫਿਰ بلند ਕਰੋ ਅਰਵਿੰਦ ਕੇਜਰੀਵਾਲ ਜਿੰਦਾਬਾਦ ਦੱਸਿਆ ਵੀ ਜਿਹੜਾ ਸੱਚ ਹੈ ਉਹ ਉਹਦੇ ਤੇ ਦਿੱਕਤਾਂ ਆ ਸਕਦੀਆਂ ਪਰ ਦੱਬਿਆ ਨਹੀਂ ਜਾ ਸਕਦਾ ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਮਾਣਯੋਗ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਮੈਂ ਅੱਗੇ ਇੱਕ ਗੱਲ ਦੇਖ ਰਿਹਾ ਸੀ ਕਿਸੇ بڑے ਸ਼ਾਇਰ ਨੇ ਵਧੀਆ ਲਿਖਿਆ ਕਿੰਦਾ ਸੱਚ ਦੇ ਉੱਤੇ ਕਠਿਨਾਈ ਆ ਸਕਦੀ ਪਰ ਦੱਬਿਆ ਨਹੀਂ ਜਾ ਸਕਦਾ ਅੱਜ ਮਾਣ ਜੋ ਗਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਸਾਰੇ ਦੇਸ਼ ਦੇ ਵਿੱਚ ਇੱਕ ਹੋਰ ਜਿਹੜਾ ਡਬਲ ਬੂਸਟ ਜਿਹੜਾ ਮਹਿਸੂਸ ਕਰ ਰਹੇ ਆ ਕਿਉਂਕਿ ਅੱਗੇ ਵੀ ਜਿਤਨਾ ਹੁਣ ਹਰਿਆਣੇ 'ਚ ਮੇਰੀ ਵੀ ਡਿਊਟੀ ਲੱਗੀ ਆ ਡੇਰੇ ਦੇ ਵਿੱਚ ਲੱਗੀ ਆ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ ਕੰਮ ਅੱਗੇ ਵੀ ਚੱਲ ਰਿਹਾ ਸੀ ਪਰ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਨਾਲ ਇੱਕ ਹੋਰ ਸਾਨੂੰ ਜਿਹੜਾ ਡਬਲ ਜੋਸ਼ ਮਿਲਿਆ ਔਰ ਅਸੀਂ ਹੋਰ ਰਫ਼ਤਾਰ ਨਾਲ ਵੱਧ ਕੇ ਕੰਮ ਕਰਾਂਗੇ ਔਰ ਹੌਸਲੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰਾਂ ਨੇ ਤੁਸੀਂ ਦੇਖਿਆ ਹੋਊਗਾ ਹੌਸਲੇ ਇੱਕ ਵਾਰੀ ਫਿਰ ਬਲੰਦ ਹੋ ਗਏ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅੱਗੇ ਰਾਜਨੀਤੀ ਹੁੰਦੀ ਸੀ ਅੱਗੇ ਬੇਸਿਕਲੀ ਦੋ ਪਾਰਟੀਆਂ ਸੀ ਭਾਜਪਾ ਸੀ ਕਾਂਗਰਸ ਸੀ ਹੁਣ ਤੀਜੀ ਪਾਰਟੀ ਆਈ ਜਦੋਂ ਦੀ ਤੀਸਰੀ ਪਾਰਟੀ ਆਈ ਹੈ ਇੱਥੇ ਹੁਣ ਕੰਮ ਵਾਲਿਆਂ ਦਾ ਮੁੱਲ ਪਉ ਜਿਹੜੇ ਬੰਦੇ ਕੰਮ ਕਰਨਗੇ ਲੋਕ ਨੇਚਰਲੀ ਜਿਹੜੇ ਉਹਨਾਂ ਵੱਲ ਝੁਕਦੇ ਜਾਣਗੇ ਮੈਂ ਦੱਸਣਾ ਚਾਹੁੰਨਾ ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉੱਥੇ ਵਧੀਆ ਕੰਮ ਹੋਏ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਫਿਰ ਗੁਜਰਾਤ ਦੇ ਵਿੱਚ ਵੀ ਪੈਰ ਲੱਗੇ ਗੋਆ ਦੇ ਵਿੱਚ ਵੀ ਸਾਡੇ ਵਿਧਾਇਕ ਬਣੇ ਆਮ ਆਦਮੀ ਪਾਰਟੀ ਦਾ ਵਧਦਾ ਹੋਇਆ ਗ੍ਰਾਫ ਨੂੰ ਵੇਖ ਕੇ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਨੂੰ ਚਿੰਤਾ ਤੇ ਹੁੰਦੀ ਆ ਵੀ ਅਸੀਂ ਤੇ ਕਦੀ ਸੋਚਿਆ ਨਹੀਂ ਸੀ ਵੀ ਜਿਹੜੀ ਆ ਤੀਸਰੀ ਪਾਰਟੀ ਆ ਜੂਗੀ ਅਸੀਂ ਤੇ ਸੋਚਿਆ ਸੀ ਵੀ ਦੋਵੇਂ ਪਾਰਟੀਆਂ ਰਾਜ ਕਰਨਗੀਆਂ ਔਰ ਜਿਹੜੀ ਤੀਸਰੀ ਪਾਰਟੀ ਦੀ ਪ੍ਰੇਰਤਾ ਵਧਿਆ ਲੋਕਾਂ ਦੇ ਵਿੱਚ ਉਹਦਾ ਰੁਝਾਨ ਵਧਿਆ ਕਿਤੇ ਨਾ ਕਿਤੇ ਉਹਨਾਂ ਨੇ ਵੇਖਿਆ ਵੀ ਆਪਾਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰੀਏ ਸੋ ਮੈਂ ਇੱਕ ਗੱਲ ਕਹੂੰਗਾ ਜਿੰਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ ਉਹ ਨਹੀਂ ਉੱਪਰ ਕੇ ਤਾਣੋਂਗੇ ਔਰ ਪਾਰਟੀ ਵੀ ਉਹ ਨਹੀਂ ਉੱਪਰ ਕੇ ਜੜੀ ਆ ਉੱਪਰ ਆਉਗੀ ਦੇਖੋ ਮੈਂ ਤੁਹਾਨੂੰ ਦੱਸਾਂ ਚਾਹੁੰਦਾ ਇਹ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵਿਰੋਧੀ ਧਿਰਾਂਵਾਂ ਨੇ ਉਹਨਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋ ਰਹੀਆਂ ਜਿਹਦੇ ਕਰਕੇ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਜਿਹੜਾ ਉਹ ਪਾ ਕੇ ਰੱਖਣਾ ਚਾਹੁੰਦੇ ਨੇ ਪਰ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਜਿਹੜਾ ਸੱਚ ਹੈ ਉਹ ਉਹਦੇ ਤੇ ਦਿੱਕਤਾਂ ਆ ਸਕਦੀਆਂ ਪਰ ਦੱਬਿਆ ਨਹੀਂ ਜਾ ਸਕਦਾ ਅਕਤੂਬਰ ਵਿੱਚ ਸਰਪੰਚਦੋਂ ਵੀ ਆਊਗਾ ਇਲੈਕਸ਼ਨਾਂ ਦੇ ਇਲੈਕਸ਼ਨਾਂ ਹੀ ਆ ਜੀ ਸਰਪੰਚੀ ਲੜਨੀ ਆ ਉਸ ਤੋਂ ਬਾਅਦ ਬਟਾਲੇ ਫਿਰ ਐਮਸੀ ਦੀਆਂ ਵੀ ਲੜਾਂਗੇ ਤਗੜੇ ਹੋ ਕੇ ਲੜਾਂਗੇ ਵਧੀਆ ਢੰਗ ਨਾਲ ਲੜਾਂਗੇ ਕਿਉਂਕਿ ਅਸੀਂ ਕੰਮ ਕਰ ਰਹੇ ਆ ਜੀ ਕੰਮ ਦੇ ਬਿਹਾਵ ਤੇ ਲੋਕਾਂ ਦੇ ਕਚਹਿਰੀ ਚ ਜਾਵਾਂਗੇ